ਉਠੋ ਮੁੱਖ ਮੰਤਰੀ ਭੁੱਖੇ ਨੰਗਿਓ ਉਠੋ, ਉਠੋ ਭੁੱਖੇ ਨੰਗੇ ਮੁੱਖ ਮੰਤਰੀ ਭਗਵੰਤ ਮਾਨ ਜੀ ਉਠੋ। ਭੁੱਖਾ ਨੰਗਾ, ਭੁੱਖਾ ਨੰਗਾ ਕਿਉਂ ਕਹਿ ਰਿਹਾ ਪੰਜਾਬ ਦੇ ਲੋਕੋ, ਉਹ ਤੁਹਾਨੂੰ ਬਾਅਦ ਦੇ ਵਿੱਚ ਦੱਸਦਾ। ਚਾਲੀ ਕਰੋੜ ਦੀਆਂ ਗੱਡੀਆਂ ਦੀ ਮਨਜ਼ੂਰੀ ਲੈ ਰਹੀ ਆ ਭਗਵੰਤ ਮਾਨ ਦੀ ਸਰਕਾਰ ਉਹਦੇ ਕਾਫਲੇ 'ਚ ਚੱਲਣ ਵਾਸਤੇ। ਜਿਹੜੀ ਚਾਲੀ ਕਰੋੜ ਦੀਆਂ ਗੱਡੀਆਂ ਲੈਂਡ ਕਰੂਜ਼ਰਾਂ ਚੌਦਾਂ ਲੈਣੀਆਂ ਤੇ ਪੰਜਾਬ ਦੇ ਖਜ਼ਾਨੇ ਦੇ ਵਿੱਚ ਅੱਗੇ ਪੈਸਾ ਨਹੀਂ। ਤੇ ਮੈਂ ਭੁੱਖਾ ਨੰਗਾ ਕਿਉਂ ਕਹਿ ਰਿਹਾ? ਭੁੱਖਾ ਨੰਗਾ ਮੈਂ ਤਾਂ ਕਹਿ ਰਿਹਾ, ਤਾਂ ਇਹ ਭੁੱਖੇ ਨੰਗੇ ਦਾ ਮਤਲਬ ਇਹ ਆ ਕਿ ਜਦੋਂ ਖਜ਼ਾਨੇ ਦੇ ਵਿੱਚ ਪੈਸਾ ਹੈ ਨਹੀਂ ਤੇ ਇਹਨੂੰ ਕੇਂਦਰ ਦੇ ਕੋਲੋਂ ਹੱਥ ਫੈਲਾ ਕੇ ਕਰਜ਼ਾ ਮੰਗਣਾ ਪੈਣਾ। ਉਹ ਚਾਹੇ ਕੋਈ ਵੀ ਮੁੱਖ ਮੰਤਰੀ ਬਣ ਜੇ, ਉਹ ਭੁੱਖਾ ਨੰਗਾ ਹੀ ਵੱਜੂਗਾ ਜਿੰਨਾ ਚਿਰ ਪੰਜਾਬ ਦਾ ਕਰਜ਼ਾ ਨਹੀਂ ਲਹਿੰਦਾ। ਤਾਂ ਹੁਣ ਜਿਹੜੀਆਂ ਚਾਲੀ ਕਰੋੜ ਦੀਆਂ ਭਗਵੰਤ ਮਾਨ ਜੀ ਕਾਫਲੇ ਵਾਸਤੇ ਗੱਡੀਆਂ ਦੀ ਮਨਜ਼ੂਰੀ ਲੈ ਰਹੇ ਆ, ਮਨਜ਼ੂਰੀ ਤੁਸੀਂ ਕੋਈ ਗ੍ਰਹਿ ਮੰਤਰੀ ਤੋਂ ਨਹੀਂ, ਕੋਈ ਤੁਸੀਂ ਹੋਰਾਂ ਸਰਕਾਰ ਆ ਜਿਹੜੀ ਕੇਂਦਰ ਸਰਕਾਰ ਤੋਂ ਨਾ ਮੰਗੋ। ਜੇਕਰ ਮਨਜ਼ੂਰੀ ਲੈਣੀ ਆ ਤਾਂ ਪੰਜਾਬ ਦੇ ਲੋਕਾਂ ਤੋਂ ਲਓ। ਪੰਜਾਬ ਦੇ ਲੋਕ ਤੁਹਾਨੂੰ ਦੱਸਣ ਕਿ ਜੀ ਅੱਗੇ ਜਿਹੜਾ ਪੰਜਾਬ ਦਾ ਖਜ਼ਾਨਾ ਉਹ ਤਾਂ ਪਹਿਲਾਂ ਹੀ ਐ ਹੋਇਆ ਪਿਆ ਜਿਵੇਂ ਨਾਰੀਅਲ ਸੁੱਕ ਜਾਂਦਾ, ਪਰ ਨਾਰੀਅਲ ਸੁੱਕਿਆ ਵੀ ਕੰਮ ਆ ਜਾਂਦਾ ਤੇ ਤੁਹਾਡਾ ਖਜ਼ਾਨਾ ਕੋਈ ਖਾਲੀ ਕੰਮ ਨਹੀਂ ਆਉਣਾ। ਤਾਂ ਨਾਲ ਤੁਹਾਨੂੰ ਇਹ ਗੱਲ ਕਹਿੰਦੇ ਆ ਕਿ ਮਾਨ ਸਾਹਿਬ, ਤੁਹਾਨੂੰ ਪੰਜਾਬ ਦੇ ਲੋਕ ਦੱਸਣਗੇ ਕਿ ਜੀ ਲੋਕਾਂ ਦਾ ਇਲਾਜ ਕਰਾਉਣ ਵਾਸਤੇ ਖਜ਼ਾਨੇ 'ਚ ਪੈਸੇ ਹੈ ਨਹੀਂ, ਲੋਕਾਂ ਦੇ ਬੱਚਿਆਂ ਨੂੰ ਰੁਜ਼ਗਾਰ ਦੇਣ ਵਾਸਤੇ ਪੈਸੇ ਹੈ ਨਹੀਂ, ਸਕੂਲਾਂ 'ਚ ਟੀਚਰ ਪੂਰੇ ਕਰਨ ਵਾਸਤੇ ਪੈਸੇ ਨਹੀਂ ਹੈ ਨਹੀਂ। ਔਰ ਦੂਸਰੀ ਸਭ ਤੋਂ ਵੱਡੀ ਗੱਲ ਇਹ ਆ ਕਿ ਜਦੋਂ ਪੰਜਾਬ ਦੇ ਕੋਲ ਇਹ ਪੈਸਾ ਹੀ ਹੈ ਨਹੀਂ ਤੇ ਜਦੋਂ ਪੰਜਾਬ ਦੇ ਬੱਚੇ ਜਨਮ ਲੈਂਦੇ ਇਸ ਦੁਨੀਆ ਤੇ ਆਉਂਦੇ ਆ, ਉਹਨਾਂ ਦੇ ਸਿਰ ਤੇ ਵਾਲ ਨਹੀਂ ਹੋਣੇ, ਚਾਹੇ ਉਹ ਹਸਪੀਟਲ ਦੇ ਬੈੱਡ ਤੇ ਜਨਮ ਲੈਣ, ਚਾਹੇ ਉਹ ਸਰਕਾਰੀ ਹਸਪੀਟਲ ਦੀ ਧਰਤੀ ਤੇ ਜਨਮ ਲੈਣ, ਕਿਉਂਕਿ ਆਪਾਂ ਸੁਣਿਆ ਨਾ ਕਈ ਵਾਰ ਥੱਲੇ ਔਰਤਾਂ ਨੇ ਬੱਚੇ ਨੂੰ ਜਨਮ ਦਿੱਤਾ, ਕਈ ਵਾਰ ਵੀਡੀਓ ਵੇਖੀਆਂ, ਉਹਨਾਂ ਦੇ ਸਿਰ ਤੇ ਵਾਲ ਨਹੀਂ ਹੋਣੇ, ਪਰ ਉਹਨਾਂ ਦੇ ਸਿਰ ਤੇ ਕਰਜ਼ਾ ਜ਼ਰੂਰ ਹੋਊਗਾ। ਤੇ ਉਹ ਕਰਜ਼ਾ ਕੋਈ ਸਰਕਾਰ ਲਾਹੁਣ ਦਾ ਨਾਂ ਨਹੀਂ ਲੈ ਰਹੀ। ਜਿਹੜੀ ਸਰਕਾਰ ਵੀ ਆਉਂਦੀ ਆ ਉਹ ਕਰਜ਼ਾ ਚੜਾਉਣ ਤੇ ਆਉਂਦੀ ਆ, ਖਾ ਪੀ ਕੇ ਢਿੱਡ ਤੇ ਹੱਥ ਮਾਰ ਕੇ ਜਾਣ ਦਾ ਕਰਦੀ ਆ। ਜਦੋਂ ਤੁਹਾਡੇ ਐਮਐਲਏ, ਅਸੀਂ ਮੰਨਦੇ ਆ ਕਿ ਤੁਹਾਡੇ ਐਮਐਲਏ ਲੋਕਾਂ ਨੇ ਜਿਤਾਤੇ ਆ, ਤੁਹਾਡੇ ਐਮਐਲਏ ਨੇ ਤੁਰਨ ਫਿਰਨ ਦੀ ਤਨਖਾਹ ਵੀ ਸਾਥੋਂ ਲੈਣੀ, ਘਰੇ ਬਹਿਣ ਦੀ ਪੈਨਸ਼ਨ ਵੀ ਸਾਥੋਂ ਲੈਣੀ, ਤਾਂ ਤੁਹਾਡੇ ਤੋਂ ਤਾਂ ਅਸੀਂ ਕੋਈ ਆਸ ਨਹੀਂ ਰੱਖ ਸਕਦੇ। ਪਰ ਤੁਸੀਂ ਜਿਹੜਾ ਚਾਲੀ ਕਰੋੜ ਗੱਡੀਆਂ, ਜਿਹੜੀਆਂ ਚਾਲੀ ਕਰੋੜ ਦੀਆਂ ਗੱਡੀਆਂ ਚੌਦਾਂ ਲੈਂਡ ਕਰੂਜ਼ਰਾਂ ਦੀ ਮਨਜ਼ੂਰੀ ਮੰਗ ਰਹੇ ਆ, ਕਿਰਪਾ ਕਰਕੇ ਇਹ ਫੋਰਚੂਨਰਾਂ ਲੈ ਲਓ। ਔਰ ਜਿਹੜੀਆਂ ਫੋਰਚੂਨਰਾਂ ਉਹਨਾਂ ਦੇ ਚਾਰੇ ਡਿਕਸ ਹੋਣ, ਔਰ ਰੇਸ ਉਹਨਾਂ ਦੀ ਉਹੀ ਹੋਊਗੀ। ਪਾਇਲਟ ਤੁਹਾਡੇ ਕੋਲ ਗੱਡੀਆਂ ਚੱਲਣੀਆਂ, ਜਿੱਥੇ ਚਾਲੀ ਕਰੋੜ ਦੀਆਂ ਗੱਡੀਆਂ ਲੈਂਦੇ ਆ, ਉੱਥੇ ਭਲਾ ਤੁਸੀਂ ਅੱਠ ਕਰੋੜ ਦੀਆਂ ਲੈ ਲਓ, ਦਸ ਕਰੋੜ ਦੀਆਂ ਲੈ ਲਓ, ਕਮ ਸੇ ਕਮ ਸਾਡਾ ਤੀਹ ਕਰੋੜ ਰੁਪਈਆ ਤਾਂ ਬਚਾ ਦਿਓ। ਲੈਂਡ ਕਰੂਜ਼ਰਾਂ ਗੱਡੀਆਂ ਜੇਕਰ ਇਹਨਾਂ ਦੀ ਖੋਜ ਹੀ ਨਾ ਹੋਈ ਹੁੰਦੀ। ਹੁਣ ਐਵੇਂ ਦੀ ਗੱਲ ਆ ਮਾਨ ਸਾਹਿਬ ਕਿ ਤੁਸੀਂ ਭੁੱਖੇ ਨੰਗਿਓ, ਜਿਵੇਂ ਅਸੀਂ ਭੁੱਖੇ ਨੰਗਿਓ ਘਰੋਂ ਉਵੇਂ ਤੁਸੀਂ ਸੀਗੇ। ਮਾਸਟਰ ਦੇ ਪੁੱਤ ਜਿੰਨੇ ਮਾਸਟਰ ਲੱਗੇ ਆ, ਮਾਸਟਰਾਂ ਦੀ ਤਾਂ ਛੱਡੋ, ਅਸੀਂ ਡੀਓ ਦੇ, ਜਿਹੜਾ ਡੀਓ ਹੁੰਦਾ, ਡੀਓ ਦੇ ਕੋਲ ਕਦੇ ਲੈਂਡ ਕਰੂਜ਼ਰ ਕੀ ਫੋਰਚੂਨਰ ਨਹੀਂ ਸੁਣੀ, ਪ੍ਰਿੰਸੀਪਲ ਕੋਲ ਕਦੇ ਨੋਵਾ ਗੱਡੀ ਨਹੀਂ ਸੁਣੀ। ਘਰੋਂ ਤਗੜਾ ਹੋਵੇ ਤਾਂ ਲੈ ਸਕਦਾ, ਕਿਉਂਕਿ ਉਹਦੀ ਤਨਖਾਹ ਦੇ ਨਾਲ ਚੱਲਣੀ ਨਹੀਂ ਗੀ। ਤਾਂ ਤੁਹਾਡੇ ਪਿਤਾ ਜੀ ਤਾਂ ਮਾਸਟਰ ਸੀਗੇ, ਆਉਂਦੇ ਤੁਸੀਂ ਸਾਈਕਲ ਤੇ ਹੁੰਦੇ ਸੀਗੇ, ਤਾਂ ਫਿਰ ਇੰਨਾ ਗੱਡੀਆਂ ਦਾ ਤਗੜਾ ਸ਼ੌਂਕ ਕਿੱਥੋਂ ਪੈ ਗਿਆ? ਤੁਸੀਂ ਕੋਈ ਰਾਜਿਆਂ ਦੇ ਘਰੋਂ ਤਾਂ ਹੈ ਨਹੀਂਗੇ ਵੀ ਜਿਹੜਾ ਪਹਿਲੇ ਦਿਨ ਤੋਂ ਹੀ ਤੁਹਾਨੂੰ ਇਹੋ ਜਿਹਾ ਸ਼ੌਂਕ ਹੋਵੇ। ਤੁਸੀਂ ਫੋਰਚੂਨਰਾਂ ਗੱਡੀਆਂ ਲੈ ਲਓ, ਕੋਈ ਗੱਲ ਨਹੀਂ, ਲੋੜ ਆ ਤੁਹਾਨੂੰ ਗੱਡੀਆਂ ਦੀ ਤਾਂ ਫੋਰਚੂਨਰਾਂ ਲੈ ਲਓ। ਜਿਹੜਾ ਤੁਸੀਂ ਚਾਲੀ ਕਰੋੜ ਰੁਪਈਆ ਖਰਚੋਗੇ, ਉਹੀ ਅੱਠਾਂ ਸਾਲਾਂ ਬਾਅਦ ਕਿਸੇ ਹੋਰ ਸਰਕਾਰ ਨੇ ਆ ਕੇ ਫਿਰ ਲੈਂਡ ਕਰੂਜ਼ਰਾਂ ਮੰਗਣੀਆਂ। ਤੁਸੀਂ ਫੋਰਚੂਨਰਾਂ ਲੈ ਲਓ, ਸਾਡੀ ਕਿਤੇ ਨਾ ਕਿਤੇ ਬਚਤ ਕਰੋ। ਨਾਲ ਸਾਨੂੰ ਇਹ ਵੀ ਪਤਾ ਲੱਗ ਰਿਹਾ ਕਿ ਜੀ ਉਹੀ ਕਾਫਲੇ 'ਚ ਗੱਡੀਆਂ ਜਿਹੜੀਆਂ ਲੈਂਡ ਕਰੂਜ਼ਰਾਂ ਕੇਜਰੀਵਾਲ ਸਾਹਿਬ ਵੀ ਵਰਤਿਆ ਕਰਨਗੇ, ਮੀਡੀਆ ਚੈਨਲ ਤੋਂ ਸੁਣ ਰਹੇ ਸੀ, ਤੇ ਰਾਘਵ ਚੱਢਾ ਵੀ ਵਰਤਿਆ ਕਰੂਗਾ, ਔਰ ਜਿਹੜਾ ਕੋਈ ਸੰਦੀਪ ਪਾਠਕ ਆ ਉਹ ਵੀ ਵਰਤਿਆ ਕਰੂਗਾ। ਜਿਨ੍ਹਾਂ ਤਿੰਨਾਂ ਬੰਦਿਆਂ ਦੇ ਅਸੀਂ ਨਾਮ ਲਏ ਆ, ਇਹਨਾਂ ਨੇ ਕਦੇ ਪੰਜਾਬ ਦੇ ਲੋਕਾਂ ਤੇ ਪਾਣੀ ਦੀ ਬੂੰਦ ਨਹੀਂ ਡੋਲ੍ਹੀ, ਇਹਨਾਂ ਲੋਕਾਂ ਨੇ ਕਦੇ ਪੰਜਾਬ ਦੀ ਗੱਲ ਨਹੀਂ ਕੀਤੀ। ਯਾਰ ਜਿਹੜੇ ਬੰਦੇ ਪੰਜਾਬ ਦੀ ਗੱਲ ਨਹੀਂ ਕਰਦੇ, ਤੂੰ ਉਹਨਾਂ ਬੰਦਿਆਂ ਨੂੰ ਲਾ ਕੇ ਸਾਡੇ ਪੈਸੇ ਦੀਆਂ ਲੈਂਡ ਕਰੂਜ਼ਰਾਂ 'ਚ ਬਿਠਾ ਰਿਹਾ। ਆਖੇ ਗੱਲ ਤਾਂ ਇਹ ਹੋਈ ਪਈ ਆ, ਮਾਂ ਫੋਸੀ ਫੋਸੀ ਫਿਰੇ ਤੇ ਪੁੱਤ ਘੀਰੇ ਬਖਸ਼ਦਾ ਫਿਰੇ। ਤੇਰੇ ਪੰਜਾਬ ਦੇ ਲੋਕ ਤਾਂ ਮੰਗਣ ਖਾਣ ਵਾਲੇ ਹੋਏ ਪਏ ਆ, ਤੇਰੇ ਪੰਜਾਬ ਦੇ ਲੋਕ ਦਿਨੋਂ ਦਿਨ ਗਰੀਬ ਹੋ ਰਹੇ ਆ, ਤੇਰੇ ਪੰਜਾਬ ਦੇ ਲੋਕ ਤੇਰੇ ਘਰ ਕੋਲੋਂ ਆ ਕੇ ਡਾਂਗਾਂ ਖਾ ਰਹੇ ਆ, ਤੇਰੇ ਪੰਜਾਬ ਦੇ ਲੋਕ ਪਾਣੀ ਦੀਆਂ ਬੁਛਾੜਾਂ ਕਰਾ ਰਹੇ ਆ। ਯਾਰ ਜਿਹੜੇ ਬੰਦੇ ਬੰਦਿਆਂ ਨੂੰ ਰਾਜ ਕਰਾਉਣਾ ਚਾਹੀਦਾ, ਉਹਨਾਂ ਦੇ ਤਾਂ ਤੂੰ ਅੱਖਾਂ 'ਚ ਮੈਂ ਕਹਿੰਦਾ ਵੀ ਪਾਣੀ ਦੀ ਥਾਂ ਤੇ ਉਹਨਾਂ ਦੇ ਜਿਹੜੇ ਅੱਥਰੂ ਆਉਣੇ ਆ, ਜਿਹਨੂੰ ਆਪਾਂ ਹਿੰਜਾਂ ਕਹਿ ਦਿੰਨੇ ਆ, ਉਹ ਤਾਂ ਖੂਨ ਦੀਆਂ ਆਉਣ ਨੂੰ ਫਿਰਦੀਆਂ, ਤੇ ਤੂੰ ਸਾਡੇ ਸਿਰ ਤੇ ਕਰਜ਼ਾ ਚੜ੍ਹਾ ਕੇ ਫਿਰ ਅੰਗਰੇਜ਼ਾਂ ਵਾਲਾ ਕੰਮ ਹੋ ਗਿਆ, ਜਿਵੇਂ ਸਾਡੇ ਦੇਸ਼ ਦੇ ਵਿੱਚੋਂ ਸਾਰਾ ਕੁਝ ਲੁੱਟ ਲਟਾ ਕੇ ਆਪਦੇ ਪੁਰਖੇ ਪੁਰਖੇ ਆਪਦੇ ਸਾਹਿਬ ਬਹਾਦਰਾਂ ਦੀ ਸੇਵਾ ਕਰਦੇ ਸੀ, ਆਪਦੇ ਸਾਹਿਬ ਬਹਾਦਰਾਂ ਦੀ ਐਸ਼ ਮੌਜ ਕਰਾਉਂਦੇ ਸੀ, ਉਸੇ ਤਰ੍ਹਾਂ ਤੇਰੇ ਸਾਹਿਬ ਬਹਾਦਰ ਕੇਜਰੀਵਾਲ ਹੋਰੀਂ ਆ, ਤੇ ਤੇਰਾ ਕੰਮ ਉਹੀ ਆ। ਸੋਚ ਤੁਸੀਂ ਰੱਖਦੇ ਆ, ਗੱਲਾਂ ਕਰਦੇ ਆ ਸ਼ਹੀਦਾਂ ਦੀਆਂ, ਸੋਚਾਂ ਰੱਖਦੇ ਆ ਜਨਰਲ ਅਡੈਰ ਵਾਲੀਆਂ, ਅੰਗਰੇਜ਼ਾਂ ਵਾਲੀਆਂ, ਇੰਜ ਗੱਲਾਂ ਨਹੀਂ ਚੱਲਣੀਆਂ। ਤੁਹਾਡੇ ਅੱਗੇ ਬੇਨਤੀ ਆ ਕਿ ਤੁਹਾਡੇ ਕਾਫਲੇ ਦੇ ਵਿੱਚ ਗੱਡੀਆਂ ਜੇ ਨਹੀਂ ਚੱਲ ਰਹੀਆਂ, ਕਿਉਂਕਿ ਉਹਨਾਂ ਨੂੰ ਨੌਂ ਨੌਂ ਸਾਲ ਹੋ ਗਏ ਆ, ਪੱਤਰਕਾਰ ਦੱਸ ਰਹੇ ਸੀ, ਤੇ ਪ੍ਰੋਟੋਕਾਲ ਦੇ ਅਨੁਸਾਰ ਅਖੇ ਅੱਠ ਸਾਲਾਂ ਬਾਅਦ ਗੱਡੀਆਂ ਬਦਲਣੀਆਂ ਹੁੰਦੀਆਂ। ਚਲੋ ਗੱਡੀਆਂ ਚੱਲ ਗਈਆਂ, ਬਹੁਤ ਚੱਲ ਗਈਆਂ। ਪਹਿਲਾਂ ਤੁਸੀਂ ਇਹ ਦੱਸਣਾ ਵੀ ਉਹ ਸੈਕਿੰਡ ਹੈਂਡ ਗੱਡੀਆਂ ਕਿੰਨੇ ਦੀਆਂ ਵੇਚੋਗੇ, ਕਿੰਨੇ ਰੁਪਈਆਂ 'ਚ ਵੇਚੋਗੇ। ਜਿਹੜੀਆਂ ਸੈਕਿੰਡ ਹੈਂਡ ਗੱਡੀਆਂ ਵੇਚੋਗੇ ਉਹੀ ਵੇਖੋ, ਹੋ ਸਕਦਾ ਲੈਂਡ ਕਰੂਜ਼ਰ ਅੱਜ ਖਰੀਦ ਰਹੇ ਆ ਤੇ ਪਹਿਲਾਂ ਵੀ ਲੈਂਡ ਕਰੂਜ਼ਰਾਂ ਹੀ ਹੋਣ ਤੁਹਾਡੇ ਕੋਲ। ਉਹ ਲੈਂਡ ਕਰੂਜ਼ਰਾਂ ਜੇਕਰ ਤੁਸੀਂ ਚਾਲੀ ਕਰੋੜ ਦੀਆਂ ਲਈ ਜਾਂਦੇ ਆ ਤਾਂ ਤੁਹਾਡੀਆਂ ਕੋਈ ਪੰਜ ਸੱਤ ਕਰੋੜ ਦੀਆਂ ਲੈਂਡ ਕਰੂਜ਼ਰਾਂ ਤਾਂ ਵਿਕਣਗੀਆਂ ਹੀ। ਉਹੀ ਲੈਂਡ ਕਰੂਜ਼ਰਾਂ ਵੇਚ ਕੇ ਤੁਸੀਂ ਫੋਰਚੂਨਰਾਂ ਲੈ ਲਓ ਜਿਹੜੀਆਂ ਕੋਈ ਦਸ ਬਾਰਾਂ ਲੈਣੀਆਂ, ਤੇ ਇੰਨੇ ਨਾਲ ਸਾਡੇ ਭਾਈ ਸਿਰ ਤੇ ਜਿਹੜੇ ਅੱਗੇ ਸਾਡੇ ਜਵਾਕਾਂ ਦੇ ਸਿਰ ਤੇ ਵਾਲ ਤਾਂ ਹੈ ਨਹੀਂਗੇ, ਉਹ ਕਰਜ਼ੇ ਜਿਹੜਾ ਚੜ੍ਹ ਜਾਣਾ। ਤੇ ਹੁਣ ਤਾਂ ਸਾਡੇ ਜਿਹੜੇ ਬਜ਼ੁਰਗ, ਬੱਚੇ, ਨੌਜਵਾਨ, ਉਹਨਾਂ ਦੀਆਂ ਲੱਤਾਂ ਦੇ ਵਾਲਾਂ ਤੇ ਵੀ ਕਰਜ਼ਾ ਚੜ੍ਹ ਜਾਣਾ। ਜਿਹੜੇ ਹਿਸਾਬ ਨਾਲ ਤੁਸੀਂ ਕਰਜ਼ਾ ਚੱਕੀ ਜਾਂਦੇ ਆ ਤੇ ਜਿਹੜੇ ਹਿਸਾਬ ਦੇ ਨਾਲ ਐਸ਼ ਮੌਜ ਕਰ ਰਹੇ ਆ। ਇਸ ਕਰਕੇ ਬੇਨਤੀ ਆ, ਸਿਰ ਦੇ ਵਾਲ ਤਾਂ ਸਾਡੇ ਬੰਨ੍ਹੇ ਪਏ ਆ, ਕਿਰਪਾ ਕਰਕੇ ਆ ਬਾਹਾਂ ਬੂਹਾਂ ਦੇ ਛੱਡ ਦੇ। ਇੰਨੀ ਕੁ ਬੇਨਤੀ ਮੰਨ। ਅੱਗੇ ਸਿਰ ਦੇ ਵਾਲ ਤਾਂ ਸੁਣਿਆ ਸੀ, ਪਰ ਜੇਕਰ ਇਹ ਸਰਕਾਰ ਐਂ ਕਰਜ਼ਾ ਚੱਕਦੀ ਰਹੀ, ਐਂ ਐਸ਼ਾਂ ਕਰਦੀ ਰਹੀ, ਐਂ ਰੈਲੀਆਂ ਕਰਦੀ ਰਹੀ, ਐਂ ਗੱਡੀਆਂ ਲੈਂਦੀ ਰਹੀ, ਤਾਂ ਸਾਡੀਆਂ ਲੱਤਾਂ ਦੇ ਵਾਲ, ਸਾਡੀਆਂ ਬਾਹਾਂ ਦੇ ਵਾਲ, ਇਹ ਸਾਰੇ ਦੇ ਸਾਰੇ ਤੁਸੀਂ ਕਰਜ਼ੇ ਹੇਠ ਕਰ ਦੇਣੇ ਆ। ਇੰਨੀ ਕੁ ਬੇਨਤੀ ਆ, ਇੰਨੀ ਕੁ ਬੇਨਤੀ ਮੰਨੋ, ਗੱਡੀਆਂ ਲੈਣੀਆਂ ਪੁਰਾਣੀਆਂ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।